ਵੀ ਅਸੀਂ ਇਹਨਾਂ ਚੀਜ਼ਾਂ 'ਚ ਉਲਝ ਕੇ ਰਹਿ ਜਾਂਦੇ ਹਾਂ। ਜਿਹੜੀ ਇਸ ਚੀਜ਼ ਦੀ ਅਸਲੀਅਤ ਹੈ, ਇਹਨੂੰ ਨਾ ਪ੍ਰਸ਼ਾਸਨ ਨਾ ਕੋਈ ਐਜੀਟੇਸ਼ਨ ਕਰਨ ਵਾਲਾ ਬੰਦਾ ਜਿਹੜਾ ਉਹ ਨਹੀਂ ਸਮਝ ਪਾਉਂਦਾ ਵੀ ਇਹਦੀ ਧਰਨਾ ਲਾਉਣ ਦੀ ਲੋੜ ਕਿਉਂ ਪੈਂਦੀ ਹੈ। ਜਦੋਂ ਕਾਨੂੰਨੀ ਵਿਵਸਥਾ ਨੂੰ ਜਾਂ ਸਾਡੇ ਲੋਕ ਇਸ ਚੀਜ਼ ਨੂੰ ਮਤਲਬ ਮੰਨ ਲੈਂਦੇ ਆ ਵੀ ਯਾਰ ਧਰਨਾ ਲਾਏ ਤੇ ਇਹ ਮਸਲੇ ਦਾ ਹੱਲ ਹੋਣਾ, ਤਾਂ ਸ਼ਾਇਦ ਇਹ ਇੱਥੋਂ ਤੱਕ ਨੌਬਤਾਂ ਨਾ ਆਉਂਦੀਆਂ। ਦੇਖੋ, ਜੇ ਇੱਥੋਂ ਟਰੈਕਟਰ ਜਿਹੜੇ ਨਗਰ ਕੌਂਸਲ ਦੇ ਗਏ ਤਾਂ ਉਹ ਕਿਹਦੇ ਕਹਿਣ ਤੇ ਗਏ?
ਕਿਹਦੇ ਕਹਿਣ ਤੇ ਗਏ?
ਇਹ ਸਾਰਿਆਂ ਨਾਲੋਂ ਵੱਡੀ ਗੱਲ, ਮਤਲਬ ਇਹ ਤਫਤੀਸ਼ ਦਾ ਹਿੱਸਾ ਆ ਹੁੰਦਾ ਹੈ ਤੇ ਫਿਰ ਪੁਲਿਸ ਉਹ ਪੁਰਾਣਾ ਪਰਚਾ ਚੱਕ ਲੈਂਦੀ ਹੈ ਤੇ ਫਿਰ ਇਹ ਚੀਜ਼ ਧਰਨਿਆਂ ਨੂੰ ਜਨਮ ਦੇਗੀ ਨਾ।
ਵੱਡੀ ਗੱਲ ਆ, ਦਊਗੀ।
ਜੇ ਇਹ ਗਲਤ ਸੀ ਤਾਂ ਉਸੇ ਟਾਈਮ ਪਰਚਾ ਦਰਜ ਹੋਣਾ ਚਾਹੀਦਾ ਸੀ ਜਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸੀ।
ਹੋਣਾ ਚਾਹੀਦਾ,
ਜੇ ਗਲਤ ਨਹੀਂ ਸੀ ਤੇ ਅੱਜ ਉਹਦੇ ਮਗਰ ਪੁਲਿਸ ਐਦਾਂ ਨਹੀਂ ਭੱਜੀ ਫਿਰਦੀ ਜਾਣੀ ਸੀ ਵੀ ਜਿਹੜਾ ਉਹ ਲੁਕਦਾ ਫਿਰੇ ਇੱਕ ਐਮਐਲਏ ਰਿਪੋਰਟਰ। ਇਹ ਪੁਰਾਣੇ ਪੁਲਿਸ ਅਫਸਰਾਂ ਤੇ ਅੱਜ ਚੱਲ ਰਹੇ ਨੇ, ਤੇ ਭੁਗਤ ਹੋ ਰਹੇ ਨੇ, ਪਰ ਕਰਾਏ ਹੋਏ ਕਿਹਨੇ ਨੇ?
ਚੱਲ ਰਹੇ ਨੇ ਭੁਗਤੋ ਰਾਜਨੀਤਿਕ ਲੋਕਾਂ ਨੇ।
ਉਹ ਕਰਾਏ ਹੋਏ ਰਾਜਨੀਤਿਕ ਲੋਕਾਂ ਨੇ ਨੇ ਉਹ। ਨਾਭੇ ਵਾਲਾ ਜੋ ਤੁਸੀਂ ਉਸ ਟਾਈਮ ਦਾ ਹਾਲਾਤ ਮੌਕੇ ਤੇ ਦੇਖੇ ਹੋਣਗੇ, ਇੱਕ ਔਰਤ ਡੀਐਸਪੀ ਜਿਹੜੀ ਇੱਕ ਮਹਿਲਾ ਆ, ਉਹਨੂੰ ਇੱਕ ਪੀਪੀਐਸ ਮਤਲਬ ਇਨਸਾਨ ਨੂੰ ਤੁਹਾਡੇ ਖੜ ਕੇ ਰੋਣਾ ਪਿਆ।
ਬਿਲਕੁਲ। ਰੋਣਾ ਪਿਆ
ਉਹ ਮਤਲਬ ਇਹ ਚੀਜ਼ ਹੈ ਉਹ ਹਮੇਸ਼ਾ ਉਹ ਰਹੇਗੀ, ਜਿਹੜਾ ਔਰਤ ਦਾ ਦਿਲ ਹੈ ਉਹ ਹਮੇਸ਼ਾ ਇਮੋਸ਼ਨਲ ਹੁੰਦਾ ਹੈ।
ਹੁੰਦਾ।
ਕੀ ਮਤਲਬ ਜੇ ਇੱਥੇ ਕੋਈ ਹੋਰ ਮਤਲਬ ਇਦਾਂ ਦਾ ਅਫਸਰ ਹੁੰਦਾ, ਕੀ ਹੁਣ ਦੇ ਹਾਲਾਤ ਜਿਹੜੇ ਹੈਗੇ ਨੇ ਫਿਰ ਵੀ ਇਹੀ ਹੁੰਦੇ? ਮੰਨ ਲਓ ਜਿਹੜੇ ਆਪਣੇ ਪਹਿਲਾਂ ਕੋਈ ਡੀਐਸਪੀ ਇਹੋ ਜਿਹੇ ਜੈਂਟਸ ਰਹਿ ਕੇ ਗਏ ਨੇ ਜਿਨ੍ਹਾਂ ਨੂੰ ਹਾਂ, ਜਿਵੇਂ ਆਪਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਔਨ ਆਫ ਕੈਮਰਾ ਆਪਾਂ ਗੱਲ ਕਰਦੇ ਸੀ ਕਿ ਇੱਥੇ ਡੀਐਸਪੀ ਅਤਰੀ ਸਾਹਿਬ ਹੁੰਦੇ ਕੀ ਫਿਰ ਵੀ ਇਦਾਂ ਦੇ ਹਾਲਾਤ ਹੁੰਦੇ, ਜਾਂ ਕਿਸਾਨ ਜਾਂ ਕੋਈ ਹੋਰ ਮਤਲਬ ਕੋਈ ਬੰਦਾ ਉਹਨਾਂ ਨਾਲ ਇਦਾਂ ਦੀ ਉਹ ਗੱਲ ਕਰ ਲੈਂਦਾ, ਜਾਂ ਉਹ ਇਦਾਂ ਦੇ ਇਸ ਮਸਲੇ ਨੂੰ ਜੇ ਇਦਾਂ ਦੀ ਵਧੀਕੀ ਹੋ ਜਾਂਦੀ ਕਿ ਬਾਅਦ ਚ ਇਦਾਂ ਦੇ ਮਸਲੇ ਨੂੰ ਇਦਾਂ ਹੀ ਠੰਡਾ ਕਰ ਲੈਂਦੇ ਹੋ?
ਡੀਐਸਪੀ ਅਤਰੀ ਦੀ ਗੱਲ ਕਰ ਲਓ ਚਾਹੇ, ਹਾਂ ਬਿਲਕੁਲ।
ਨਹੀਂ, ਫਿਰ ਵੀ ਕਿਤੇ ਨਾ ਜਾ ਕੇ ਮਤਲਬ ਜਿਹੜੀ ਇੱਕ ਔਰਤ ਹੈ ਉਹਦਾ ਜਿਹੜਾ ਅੰਦਰੋਂ ਦਿਲ ਹੈ ਬੜਾ ਸੰਵੇਦਨਸ਼ੀਲ ਹੁੰਦਾ, ਸੈਂਸ ਨਹੀਂ ਕਾਰਵਾਈ ਹੋਈ ਫਿਰ ਕੀ ਹੋ ਗਿਆ? ਚਲੋ ਮੰਨ ਲਓ ਇਹ ਚੀਜ਼ ਇੰਨਾ ਇਨਸੀਡੈਂਟ ਹੋਣ ਤੋਂ ਬਾਅਦ ਚ ਠੀਕ ਹੈ, ਪਹਿਲਾਂ FIR ਹੋਈ ਵੀ ਹੈ, ਇੱਕ ਹੋਰ ਹੋ ਗਈ, ਤੇ ਇਹਦੇ ਨਾਲ ਕੀ ਮਸਲਾ ਮਤਲਬ ਹੱਲ ਹੋ ਗਿਆ?
ਬਾਅਦ ਇੱਕ ਹੋਰ ਹੋ ਗਈ,
ਕੀ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅੱਜ ਤੁਸੀਂ ਪੱਪੂ ਨੂੰ ਜੇਲ੍ਹ 'ਚ ਕਰਾ ਕੇ ਤੁਰੇ ਹੋ ਉੱਠ ਕੇ ਉੱਥੇ, ਕੀ ਤੁਹਾਡੀ ਅੱਜ ਟਰਾਲੀਆਂ ਦਾ ਮੁੱਲ ਤੁਹਾਨੂੰ ਵਾਪਸ ਮਿਲ ਗਿਆ? ਕਿਸੇ ਔਰਤ ਦੇ ਅੱਖਾਂ 'ਚ ਹੰਝੂ ਲੈ ਕੇ ਆਉਣ ਨਾਲ ਕੀ ਤੁਹਾਨੂੰ ਉਸ ਤੋਂ ਬਾਅਦ ਕਿਹੜੀ ਪ੍ਰਾਪਤੀ ਹੋ ਗਈ?
ਕਿਹੜੀ ਪ੍ਰਾਪਤੀ ਹੋ ਗਈ?
ਠੀਕ ਹੈ। ਤੇ ਦੂਜੀ ਗੱਲ ਜਿਹੜੇ ਜਿੱਦਾਂ ਕਹਿੰਦੇ ਆ ਵੀ ਸਾਡੇ ਤੇ ਗੱਡੀ ਚੜ੍ਹਾ ਦੇਣੀ ਸੀ ਜਾਂ ਸਾਡੇ ਤੇ ਇਦਾਂ ਦਾ ਹੋਣਾ ਸੀ, ਇਹ ਗੱਲਾਂ ਨੂੰ ਬੜਾ ਸਲੀਕੇ ਨਾਲ, ਸਮਝਦਾਰੀ ਨਾਲ ਸਮਝ ਕੇ ਮਤਲਬ ਰੋਕ ਲੈਣਾ ਚਾਹੀਦਾ ਸੀ। ਇਦਾਂ ਦੇ ਇਨਸੀਡੈਂਟ ਮੇਰੇ ਹਿਸਾਬ ਨਾਲ ਸਮਾਜ 'ਚ ਜਿੱਥੇ ਆਪਾਂ ਰਹਿਣਾ, ਪੱਕੇ ਤੌਰ ਤੇ ਰਹਿਣਾ, ਉਹ ਨਹੀਂ ਹੋਣੇ ਚਾਹੀਦੇ।
ਨਹੀਂ ਹੋਣੇ। ਗੁਰਬਚਨ ਸਿੰਘ ਬਿੱਲੂ ਨੇ, ਸਰਪੰਚ ਨੇ ਮੱਲੇਵਾਲ ਤੋਂ। ਬਿੱਲੂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਤੁਹਾਡੇ ਚੈਨਲ ਤੇ ਬਹੁਤ ਬਹੁਤ ਤੁਹਾਡਾ।
ਕਿਸ ਤਰ੍ਹਾਂ ਦੇਖਦੇ ਹੋ ਬਿੱਲੂ, ਜਿਹੜੇ ਤਰੇੜਾਂ ਨੇ ਇਹ ਦਿਨੋਂ ਦਿਨ ਪੰਜਾਬ ਪੁਲਿਸ ਤੇ ਆਮ ਲੋਕਾਂ ਦੇ ਵਿੱਚ ਕਿਉਂ ਪੈਂਦੀਆਂ ਜਾ ਰਹੀਆਂ ਨੇ? ਕੀ ਕਾਰਨ ਕੀ ਹੈ ਇਹ?
ਸਭ ਤੋਂ ਪਹਿਲਾਂ ਤਾਂ ਮਾਨ ਸਾਹਿਬ ਇਹ ਚੀਜ਼ ਨੂੰ ਇਹ ਸਮਝਣਾ ਪਏਗਾ ਵੀ ਇਹ ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ, ਇਹਦੇ 'ਚ ਚਾਹੇ ਕਿਸਾਨ ਨੇ ਚਾਹੇ ਪੁਲਿਸ ਹੈ, ਅਸੀਂ ਹਰ ਰੋਜ਼ ਇਕੱਠੇ ਰਹਿਣਾ, ਹਰ ਇੱਕ ਮਸਲੇ 'ਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੋੜ 'ਤੇ ਅਸੀਂ ਮਿਲਦੇ ਰਹਿੰਦੇ ਹਾਂ। ਪਰ ਕਈ ਵਾਰੀ ਹਾਲਾਤ ਮੌਕੇ 'ਤੇ ਇਹ ਬਣ ਜਾਂਦੇ ਆ ਵੀ ਅਸੀਂ ਇਹਨਾਂ ਚੀਜ਼ਾਂ 'ਚ ਉਲਝ ਕੇ ਰਹਿ ਜਾਂਦੇ ਹਾਂ। ਜਿਹੜੀ ਇਸ ਚੀਜ਼ ਦੀ ਅਸਲੀਅਤ ਹੈ, ਇਹਨੂੰ ਨਾ ਪ੍ਰਸ਼ਾਸਨ ਨਾ ਕੋਈ ਐਜੀਟੇਸ਼ਨ ਕਰਨ ਵਾਲਾ ਬੰਦਾ ਜਿਹੜਾ ਉਹ ਨਹੀਂ ਸਮਝ ਪਾਉਂਦਾ ਵੀ ਇਹਦੀ ਬੈਕਗਰਾਉਂਡ 'ਤੇ ਹੈ ਕੀ। ਜਿੱਦਾਂ ਹੁਣ ਤੁਸੀਂ ਧਰਨੇ ਦੀ ਗੱਲ ਕਰਦੇ ਹੋ, ਧਰਨੇ ਦੀ ਗੱਲ ਜਿਹੜੀ ਇਹ ਅਸਲੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵੀ ਧਰਨਾ ਲਾਉਣ ਦੀ ਲੋੜ ਕਿਉਂ ਪੈਂਦੀ ਹੈ। ਜਦੋਂ ਕਾਨੂੰਨੀ ਵਿਵਸਥਾ ਨੂੰ ਜਾਂ ਸਾਡੇ ਆਲੇ ਦੁਆਲੇ ਦੇ ਸਿਸਟਮ ਨੂੰ ਜਾਂ ਇਨਸਾਫ ਨੂੰ ਕਿਤੇ ਨਾ ਕਿਤੇ ਤਾਰਪੀਡੋ ਕੀਤਾ ਜਾਂਦਾ, ਤਾਂ ਲੋਕ ਐਜੀਟੇਸ਼ਨ ਕਰਨ ਲਈ ਮਜਬੂਰ ਹੁੰਦੇ ਆ। ਜਦੋਂ ਇੱਦਾਂ ਦੇ ਹਾਲਾਤ ਬਣਦੇ ਆ, ਧਰਨਾ ਲੱਗਦਾ, ਉਦੋਂ ਧਰਨੇ ਦੇ ਵਿੱਚ ਫਿਰ ਹਰ ਇੱਕ ਤਰ੍ਹਾਂ ਦਾ ਜਿਹੜਾ ਬੰਦਾ ਆ ਉਹ ਸ਼ਾਮਲ ਹੁੰਦਾ। ਉਹ ਜਿਹੜਾ ਅਗਵਾਈ ਕਰ ਰਿਹਾ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ ਵੀ ਜਿਹੜੇ ਮੇਰੇ ਪਿੱਛੇ ਲੋਕ ਆਏ ਨੇ ਇਹਨਾਂ ਦੇ ਵਿੱਚ ਕੌਣ ਕਿੱਦਾਂ ਦੀ ਬਿਰਤੀ ਦੇ ਲੋਕ ਹੈਗੇ ਨੇ। ਉਹ ਜਦੋਂ ਕੋਈ ਇੱਦਾਂ ਦੇ ਹਾਲਾਤ ਬਣਦੇ ਆ, ਫਿਰ ਇੱਦਾਂ ਦੀਆਂ ਚੀਜ਼ਾਂ ਇਹ ਸਾਹਮਣੇ ਆ ਜਾਂਦੀਆਂ ਨੇ। ਕਈ ਕਈ ਵਾਰੀ ਇਹ ਚੀਜ਼ਾਂ ਮਿੱਥ ਕੇ ਜਾਂ ਸਮਝ ਕੇ ਨਹੀਂ ਹੁੰਦੀਆਂ, ਹਰ ਇੱਕ ਚੀਜ਼ ਉਸ ਮੌਕੇ ਦੇ ਅਕੋਰਡਿੰਗ ਤਿਆਰ ਹੋ ਜਾਂਦੀ ਹੈ, ਜਿਨ੍ਹਾਂ ਨੂੰ ਸਾਂਭਣਾ ਮੁਸ਼ਕਲ ਹੋ ਜਾਂਦਾ,
ਬਹੁਤ ਔਖਾ ਹੋ ਜਾਂਦਾ।
ਜਿੱਦਾਂ ਧਰਨੇ ਦੀ ਗੱਲ ਆਪਾਂ ਆਮ ਕਰਦੇ ਹਾਂ ਵੀ ਧਰਨਾ ਕਿਉਂ ਲਾਉਂਦੇ ਆ ਲੋਕ। ਧਰਨਾ ਜਦੋਂ ਲੱਗਦਾ ਜਦੋਂ ਕਿਤੇ ਇਨਸਾਫ ਪ੍ਰਸ਼ਾਸਨ ਆ ਜਿਹੜਾ ਇਨਸਾਫ ਤੋਂ ਪਿੱਠ ਮੋੜ ਲੈਂਦਾ। ਜਿਵੇਂ ਬਹੁਤ ਹਾਲਾਤ ਤੁਸੀਂ ਆਮ ਆਪਾਂ ਦੇਖੇ ਨੇ, ਜਦੋਂ ਬੰਦਾ ਮਤਲਬ ਹਰ ਮਤਲਬ ਦਫ਼ਤਰ ਤੋਂ ਜਾਂ ਹਰ ਕਿਸੇ ਅਫਸਰ ਤੋਂ ਇਨਸਾਫ ਦੀ ਉਮੀਦ ਲੈ ਕੇ ਵਾਪਸ ਮੁੜਦਾ, ਫਿਰ ਉਹ ਇੱਧਰ ਨੂੰ ਮਤਲਬ ਸੋਚਦਾ ਕਿਤੇ ਸੜਕ ਜਾਮ ਹੁੰਦੀ ਹੈ, ਕਿਤੇ ਧਰਨਾ ਲੱਗਦਾ। ਫਿਰ ਦੂਜੀ ਗੱਲ ਮਤਲਬ ਸਰਕਾਰਾਂ ਦੇ ਮੈਂ ਧਿਆਨ 'ਚ ਜਾਂ ਆਪਾਂ ਆਪਸ 'ਚ ਗੱਲ ਕਰਦੇ ਹਾਂ ਜਦੋਂ ਧਰਨਾ ਲੱਗ ਜਾਂਦਾ ਹੈ ਫਿਰ ਸਾਰੇ ਮਸਲੇ ਹੱਲ ਹੋ ਜਾਂਦੇ ਆ, ਕਿਉਂ?
ਜੀ, ਫਿਰ ਹੱਲ ਹੁੰਦੇ ਨੇ।
ਜੇ ਕਾਨੂੰਨ ਕਹਿੰਦਾ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਤਾਂ ਪਹਿਲਾਂ ਹੀ ਕਿਉਂ ਨਹੀਂ?
ਪਹਿਲਾਂ ਕਿਉਂ ਨਹੀਂ ਹੁੰਦੀ?
ਜਾਂ ਫਿਰ ਜੇ ਉਹ ਸਹੀ ਨਹੀਂ ਹੈ ਫਿਰ ਧਰਨਾ ਲੱਗਣ ਤੇ ਵੀ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਇਹ ਚੀਜ਼ ਹੈ ਜਿਹੜੀ ਧਰਨੇ ਲੱਗਣ ਲਈ ਲੋਕਾਂ ਨੂੰ ਉਤਸ਼ਾਹਿਤ ਕਰਦੀ ਆ। ਜਦੋਂ ਕਿਤੇ ਸੜਕ ਰੋਕ ਕੇ ਉਹ ਜਿਹੜੀਆਂ ਮੰਗਾਂ ਨੇ ਕੋਈ ਅਫਸਰ ਆਉਂਦੇ ਆ, ਉਹ ਫਟਾਫਟ ਮੰਨ ਲੈਂਦੇ ਆ, ਤੇ ਫਿਰ ਇਹ ਲੋਕਾਂ 'ਚ ਗੱਲ ਜਾਂਦੀ ਹੈ ਤੇ ਫਿਰ ਲੋਕ ਇਸ ਚੀਜ਼ ਨੂੰ ਮਤਲਬ ਮੰਨ ਲੈਂਦੇ ਆ ਵੀ ਯਾਰ ਧਰਨਾ ਲਾਏ ਤੇ ਇਹ ਮਸਲੇ ਦਾ ਹੱਲ ਹੋਣਾ।
ਬਿਲਕੁਲ, ਜਿਸ ਤਰ੍ਹਾਂ ਕਿ ਗੱਲ ਆਪਾਂ ਪੁਲਿਸ ਦੀ ਕਰਦੇ ਹਾਂ, ਪੁਲਿਸ ਤੇ ਕਿਸਾਨਾਂ ਦੇ ਵਿੱਚ ਜਿਹੜੀ ਝੜਪ ਹੋਈ ਆ, ਇੰਨੀ ਨੌਬਤ ਕਿਉਂ ਆਈ ਕਿਸਾਨਾਂ ਨੂੰ ਇੱਕ ਡੀਐਸਪੀ ਦੇ ਨਾਲ ਝਗੜਨ ਦੀ? ਡੀਐਸਪੀ ਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ। ਜਿਵੇਂ ਤੁਸੀਂ ਪਹਿਲੇ ਦੱਸਿਆ ਵੀ ਕਈ ਜਿਹੜੇ ਧਰਨੇ ਲੱਗਦੇ ਨੇ ਉਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਵੀ ਪਹੁੰਚ ਜਾਂਦੇ ਨੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਚੰਗੇ ਲੋਕ ਬਹੁਤ ਜ਼ਿਆਦਾ ਹੁੰਦੇ ਨੇ ਧਰਨੇ ਦੇ ਵਿੱਚ। ਜੀ।
ਮਤਲਬ ਉਹੀ ਹੈ ਵੀ ਸਾਰਿਆਂ ਨੂੰ ਪਹਿਲੀ ਗੱਲ ਤਾਂ ਇਹੀ ਸੋਚਣ ਵਾਲੀ ਗੱਲ ਹੈ ਵੀ ਜਿੱਦਾਂ ਜੇ ਆਹ ਟਰਾਲੀ ਵਾਲੀ ਮਸਲਾ ਸੀਗਾ, ਜੇ ਆਪਾਂ ਇੱਥੇ ਪ੍ਰਸ਼ਾਸਨ ਦੀ ਗੱਲ ਦੇਖੀਏ, ਮਤਲਬ ਜੇ ਕਿਸਾਨਾਂ ਦਾ ਹੱਕ ਦੇਖੀਏ ਉਹਨਾਂ ਦਾ ਠੀਕ ਹੈ, ਇਹ ਜਿਹੜੀ ਧਰਨਾ ਲਾਉਣ ਦੀ ਨੌਬਤ ਜੋ ਹੁਣ ਤੱਕ ਦੀ ਜਿਹੜੀ ਇਹ ਤਹਿਕੀਕਾਤ ਕੀਤੀ ਕਿਸਾਨਾਂ ਨੇ ਆਪਣੇ ਤੌਰ ਤੇ ਕੀਤੀ, ਜਦੋਂ ਜੇ ਇਹਦੀ ਤਹਿ ਤੱਕ ਜਾਈਏ, ਜੇ ਪ੍ਰਸ਼ਾਸਨ ਜਾਂ ਕਾਨੂੰਨ ਅਸਲੀਅਤ 'ਚ ਕੰਮ ਕਰਦਾ ਹੁੰਦਾ ਜਾਂ ਸਰਕਾਰੀ ਤੰਤਰ ਦੇ ਜਿਹੜਾ ਕਾਨੂੰਨ ਹੈ ਮੁੱਠੀ 'ਚ ਨਾ ਆਉਂਦਾ, ਮਤਲਬ ਜਿਹੜੇ ਸਿਆਸੀ ਲੋਕ ਨੇ ਜੇ ਇਹਨਾਂ ਦੀ ਕਾਨੂੰਨ ਮੁੱਠੀ 'ਚ ਨਾ ਆਉਂਦਾ ਤਾਂ ਸ਼ਾਇਦ ਇਹ ਇੱਥੋਂ ਤੱਕ ਨੌਬਤਾਂ ਨਾ ਆਉਂਦੀਆਂ।
ਆਪਣੇ ਤੌਰ ਤੇ ਕੀਤੀ ਹੈ, ਬਿਲਕੁਲ।
ਦੇਖੋ, ਜੇ ਇੱਥੋਂ ਟਰੈਕਟਰ ਜਿਹੜੇ ਨਗਰ ਕੌਂਸਲ ਦੇ ਗਏ ਤਾਂ ਉਹ ਕਿਹਦੇ ਕਹਿਣ ਤੇ ਗਏ?
ਕਿਹਦੇ ਕਹਿਣ ਤੇ ਗਏ?
ਇਹ ਸਾਰਿਆਂ ਨਾਲੋਂ ਵੱਡੀ ਗੱਲ, ਮਤਲਬ ਇਹ ਤਫਤੀਸ਼ ਦਾ ਹਿੱਸਾ ਆ।
ਵੱਡੀ ਗੱਲ ਆ। ਬਿਲਕੁਲ।
ਸਾਰਿਆਂ ਨਾਲੋਂ ਪਹਿਲਾਂ ਤਾਂ ਪਰਚਾ ਉਹਨਾਂ ਲੋਕਾਂ ਤੇ ਹੋਣਾ ਚਾਹੀਦਾ ਜਿਨ੍ਹਾਂ ਦੇ ਹੁਕਮ ਤੇ ਉਰੋਂ ਦਾ ਟਰੈਕਟਰ ਜੇ ਸੰਭੂ ਗਿਆ ਤਾਂ ਕਿਉਂ ਗਿਆ? ਇਹ ਚੀਜ਼ ਨੂੰ ਕਿਸੇ ਨੇ ਨਹੀਂ ਵਾਚ ਕੀਤਾ, ਨਾ ਕਿਸਾਨਾਂ ਨੇ ਇਸ ਚੀਜ਼ ਮੰਗ ਨੂੰ ਉਠਾਇਆ ਤੇ ਨਾ ਹੀ ਪ੍ਰਸ਼ਾਸਨ ਨੇ ਇਹ ਜਿਹੜੀ ਤਫਤੀਸ਼ ਹੈ ਇੱਧਰ ਨੂੰ ਲੈ ਕੇ ਗਏ।
ਬਾਤ ਨਹੀਂ ਕੀਤਾ, ਬਿਲਕੁਲ।
ਸਿਰਫ ਇੱਕ ਬੰਦੇ ਨੂੰ ਮੁੱਦਾ ਬਣਾਤਾ, ਪੱਪੂ ਪੰਕਜ। ਪੱਪੂ ਪੰਕਜ ਕੀ ਚੀਜ਼ ਹੈ ਜੀ?
ਕੀ ਚੀਜ਼ ਆ?
ਜੇ ਉਹਦੇ ਪਿੱਛੇ ਸਖਤੀ ਜਿਹੜੀ ਕੰਮ ਕਰਦੀ ਹੈ ਜਾਂ ਜਿਹੜੀ ਉਹਨੂੰ ਉੱਥੇ ਤੱਕ ਉਤਸ਼ਾਹਿਤ ਕੀਤਾ, ਕਿਉਂ ਟਰੈਕਟਰ ਉੱਥੇ ਗਏ ਹੋਗੇ, ਇਹ ਚੀਜ਼ ਜਿਹੜੀ ਵੈਰੀਫਾਈ ਕਰਨ ਵਾਲੀ ਹੈ। ਇਹ ਹਾਲੇ ਤੱਕ ਨਾ ਪ੍ਰਸ਼ਾਸਨ ਨੇ ਨਾ ਕਿਸਾਨਾਂ ਨੇ ਕੀਤੀ ਨਹੀਂ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਕਿ ਕਿਸੇ ਸ਼ਹਿ ਤੇ ਹੁੰਦੀਆਂ ਨੇ। ਨਗਰ ਕੌਂਸਲ ਦਾ ਪ੍ਰਧਾਨ ਕੀ ਮਤਲਬ ਚੀਜ਼ ਹੈ ਜਿਹੜਾ ਉਹ ਸੰਭੂ ਟਰੈਕਟਰ ਲੈ ਜਾਏਗਾ, ਕਿਹਦੇ ਹੁਕਮ ਤੇ ਲੈ ਕੇ ਗਿਆ? ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਹੋਣੀ ਚਾਹੀਦੀ ਹੈ। ਉਹ ਤਾਂ ਕਹਿੰਦੇ ਸਰਪੰਚ ਸਾਹਿਬ ਜਿਹੜੇ ਹੁਕਮ ਹੋਏ ਸੀ ਡੀਸੀ ਪਟਿਆਲਾ ਦੇ ਹੁਕਮ ਸੀ, ਉਹ ਤਾਂ ਸਾਰੇ ਨਗਰ ਕੌਂਸਲ ਟਰੈਕਟਰ ਮੰਗਵਾਏ ਤੇ ਉੱਥੇ ਸ਼ੰਭੂ।
ਤੇ ਮਤਲਬ ਮੈਂ ਉਹੀ ਕਹਿੰਦਾ, ਫਿਰ ਉਹ ਹੁਕਮ ਜੇ ਉਹ ਹੁਕਮਾਂ ਤੇ ਗਏ ਨੇ ਤੇ ਫਿਰ ਇਹ ਚੀਜ਼ ਨੂੰ ਜਿਹੜੀ ਹੈ ਸਾਰਾ ਕਲੀਅਰ ਕਿਉਂ ਨਹੀਂ ਕੀਤਾ ਜਾਂਦਾ? ਜੇ ਉਹ ਉਹਦੇ ਹੁਕਮਾਂ ਤੇ ਫਿਰ ਟਰਾਲੀਆਂ ਜਿਹੜੀਆਂ ਉਰੇ ਆਈਆਂ ਨੇ ਉਹ ਕਿਹਦੇ ਹੁਕਮਾਂ ਤੇ ਆਈਆਂ ਨੇ?
ਕਿਹਦੇ ਹੁਕਮਾਂ?
ਜਾਂ ਉਹ ਜਿਹੜੀ ਉਰੇ ਆ ਕੇ ਇੰਨਾ ਚਿਰ ਇੱਥੇ ਟਰਾਲੀਆਂ ਪਈਆਂ ਰਹੀਆਂ, ਉੱਥੇ ਫਿਰ ਪੁਲਿਸ ਦਾ ਕੀ ਕੰਮ ਸੀਗਾ ਜੀ? ਉਹ ਕਿਉਂ ਨਹੀਂ ਹੁਣ ਤੱਕ ਵੇਖਿਆ ਗਿਆ? ਇਹ ਤਾਂ ਲੋਕਾਂ ਨੇ ਲੱਭ ਲਈਆਂ, ਲੋਕਾਂ ਨੇ ਮਤਲਬ ਲੋਕਾਂ 'ਚ ਰੋਸ ਹੋ ਗਿਆ ਇਸ ਗੱਲ ਦਾ, ਤਾਂ ਇਹ ਗੱਲ ਇੱਧਰ ਨੂੰ ਗਈ। ਇਹਦਾ ਮਤਲਬ ਸਿਆਸੀ ਲੋਕਾਂ ਦੇ ਜਿਹੜੇ ਮਤਲਬ ਦਬਾਅ ਹੈ ਪ੍ਰਸ਼ਾਸਨ ਤੇ ਹਮੇਸ਼ਾ ਚੱਲਦਾ ਹੈ।
ਉਹ ਹੁਣ ਵੀ ਇਹੀ ਕੁਛ ਹੋ ਰਿਹਾ। ਦੇਖੋ ਤੁਸੀਂ, ਧਰਨਾ ਲੱਗਿਆ, ਜਿਹੜਾ ਇੱਕ ਨਵਾਂ ਪਰਚਾ ਸੀ ਧਰਨੇ ਤੋਂ ਬਾਅਦ ਹੋ ਗਿਆ।
ਬਾਅਦ ਹੋਇਆ।
ਜੇ ਕਾਨੂੰਨ ਦੇ ਮੁਤਾਬਕ ਆਪਾਂ ਗੱਲ ਕਰੀਏ ਤੇ ਪਹਿਲਾਂ ਹੀ ਕਿਉਂ ਨਹੀਂ ਹੋਇਆ?
ਨਹੀਂ ਨਹੀਂ ਸਰਪੰਚ, ਇੱਕ ਗੱਲ ਦੱਸੋ ਵੀ ਜਿਹੜੇ ਧਰਨੇ ਲੱਗਦੇ ਨੇ ਇਹ ਪੁਲਿਸ ਦੇ ਖਿਲਾਫ ਕਿਉਂ ਲੱਗਦੇ? ਰਾਜਨੀਤਿਕ ਲੋਕਾਂ ਦੇ ਖਿਲਾਫ ਕਿਉਂ ਨਹੀਂ ਧਰਨੇ ਲੱਗਦੇ? ਰਾਜਨੀਤਿਕ ਲੋਕਾਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਲਿਆ। ਜਿਹੜਾ ਮੌਜੂਦਾ ਵਿਧਾਇਕ ਡੀਐਸਪੀ ਨੂੰ ਹੁਕਮ ਕਰੇਗਾ ਉਹ ਹੋਵੇਗਾ, ਜੇ ਕਿਤੇ ਪਰਚਾ ਦੇਣਾ ਤਾਂ ਪਰਚਾ ਹੋਵੇਗਾ, ਜੇ ਛੱਡਿਆ ਜਾਊਗਾ ਤਾਂ ਛੱਡਣਾ ਪਵੇਗਾ ਬੰਦਾ। ਪੁਲਿਸ ਦੇ ਹੱਥ ਤਾਂ ਰਹੇ ਕੁਝ ਨਹੀਂ ਹੁਣ।
ਬਿਲਕੁਲ, ਜਿਹੜਾ ਇਹ ਸਾਰਾ ਕੁਝ ਸਿਆਸੀ ਤੰਤਰ ਦੇ ਅਧੀਨ ਚੱਲਦਾ ਹੈ। ਤੁਸੀਂ ਤਾਜ਼ੀ ਉਦਾਹਰਨ ਪਠਾਨ ਮਾਜਰੇ ਦੀ ਲੈ ਲਓ। ਇੱਕ ਪ੍ਰਸ਼ਾਸਨ ਜਿਹੜਾ ਉਸ ਬੰਦੇ ਨੂੰ ਦੇਖੋ, ਜਿਹੜੀ ਉਹ ਬਲਾਤਕਾਰ ਦੀ ਕਹਾਣੀ ਹੈ, ਉਹ ਜਿਹੜੀ ਲੜਕੀ ਹੈ ਉਹ ਤਾਂ ਘੱਟੋ ਘੱਟ ਸਾਲ ਡੇਢ ਸਾਲ ਤੋਂ ਇਸ ਚੀਜ਼ ਦੀ ਐਪਲੀਕੇਸ਼ਨ ਦੇ ਰਹੀ ਹੈ ਵੀ ਮੇਰੇ ਨਾਲ ਇਹ ਗਲਤ ਹੋਇਆ। ਉਦੋਂ ਤਾਂ ਪੁਲਿਸ ਉਹਨੂੰ ਸਲੂਟ ਮਾਰਦੀ ਹੈ, ਤੇ ਜਦੋਂ ਉਹ ਸਰਕਾਰ ਦੇ ਥੋੜਾ ਜਿਹਾ ਅਗੇਂਸਟ ਹੁੰਦਾ ਹੈ ਤੇ ਫਿਰ ਪੁਲਿਸ ਉਹ ਪੁਰਾਣਾ ਪਰਚਾ ਚੱਕ ਲੈਂਦੀ ਹੈ।
ਸਲੂਟ ਮਾਰਦੀ।
ਤੇ ਫਿਰ ਇਹ ਚੀਜ਼ ਧਰਨਿਆਂ ਨੂੰ ਜਨਮ ਦੇਗੀ ਨਾ, ਜੇ ਇਹ ਗਲਤ ਸੀ ਤਾਂ ਉਸੇ ਟਾਈਮ ਪਰਚਾ ਦਰਜ ਹੋਣਾ ਚਾਹੀਦਾ ਸੀ ਜਾਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸੀ।
ਦਊਗੀ।
ਜੇ ਗਲਤ ਨਹੀਂ ਸੀ ਤੇ ਅੱਜ ਉਹਦੇ ਮਗਰ ਪੁਲਿਸ ਐਦਾਂ ਨਹੀਂ ਭੱਜੀ ਫਿਰਦੀ ਜਾਣੀ ਸੀ ਵੀ ਜਿਹੜਾ ਉਹ ਲੁਕਦਾ ਫਿਰੇ ਇੱਕ ਐਮਐਲਏ ਰਿਪੋਰਟਡ। ਇਹ ਮੇਰੇ ਇਹ ਚੀਜ਼ਾਂ ਸਿਆਸਤ ਹੈ ਜਿਹੜੀ, ਸਿਆਸਤ ਜਿਹੜਾ ਸਿਆਸੀ ਦਬਾਅ ਹੈ ਉਹ ਪ੍ਰਸ਼ਾਸਨ ਨੂੰ ਆਪਣੀ ਮੁੱਠੀ 'ਚ ਰੱਖੀ ਬੈਠਾ, ਪ੍ਰਸ਼ਾਸਨ ਤੋਂ ਉਹ ਗਲਤ ਕੰਮ ਕਰਵਾ ਰਿਹਾ। ਆ ਤੁਸੀਂ ਦੇਖੋ ਹੁਣ ਆ ਕਿੰਨੇ ਕੇਸ ਨੇ ਜਿਹੜੇ ਪੁਰਾਣੇ ਪੁਲਿਸ ਅਫਸਰਾਂ ਤੇ ਅੱਜ ਚੱਲ ਰਹੇ ਨੇ, ਤੇ ਭੁਗਤ ਹੋ ਰਹੇ ਨੇ, ਪਰ ਕਰਾਏ ਹੋਏ ਕਿਹਨੇ ਨੇ?
ਚੱਲ ਰਹੇ ਨੇ
ਉਹ ਕਰਾਏ ਹੋਏ ਰਾਜਨੀਤਿਕ ਲੋਕਾਂ ਨੇ ਉਹ ਤੇ ਇਹ ਮੇਰੇ ਹਿਸਾਬ ਨਾਲ ਇੱਥੇ ਅਫਸਰਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਇਹ ਗੱਲ।
ਲੋਕਾਂ ਨੇ ਕਰਾਏ।
ਇਹ ਇਸ ਗੱਲ ਦਾ ਜਿਹੜਾ ਰੋਸ ਹੈ ਉਹ ਹੁੰਦਾ ਹਮੇਸ਼ਾ ਅਫਸਰਾਂ ਪ੍ਰਤੀ ਹੈ। ਅਫਸਰਾਂ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ ਹੈ। ਤੇ ਤੁਸੀਂ ਆਪਣੀ ਮਤਲਬ ਕੁਰਸੀ ਨੂੰ ਲਾ ਲਓ ਜਾਂ ਤੁਹਾਡੀ ਆਪਣੀ ਹੈਸੀਅਤ ਨੂੰ ਬਚਾਉਣ ਲਈ ਇਹਨਾਂ ਲੋਕਾਂ ਦੇ ਹੱਥ ਠੋਕੇ ਨਾ ਬਣੋ, ਤਾਂ ਇਹ ਜਿਹੜੀਆਂ ਕਹਾਣੀਆਂ ਨਾ ਆਉਣ। ਦੂਜੀ ਗੱਲ, ਜਿਵੇਂ ਹੁਣ ਧਰਨੇ ਦੀ ਆਪਾਂ ਗੱਲ ਕਰਦੇ ਹਾਂ, ਜੇ ਧਰਨਾ ਲੱਗਿਆ ਆ ਤੇ ਕੋਈ ਅਫਸਰ ਉੱਥੇ ਉਸ ਨੂੰ ਡੀਲ ਕਰ ਰਿਹਾ ਹੈ ਤੇ ਕਮ ਸੇ ਕਮ ਮੈਂ ਕਹਿੰਦਾ ਇਹ ਚੀਜ਼ਾਂ ਸਾਨੂੰ ਸੋਚਣੀਆਂ ਚਾਹੀਦੀਆਂ ਨੇ। ਅਸੀਂ ਜੇ ਆਪਣੇ ਹੱਕਾਂ ਦੀ ਲੜਾਈ ਲੜਦੇ ਹਾਂ ਤੇ ਕਿਤੇ ਨਾ ਕਿਤੇ ਹਰ ਇੱਕ ਬੰਦੇ ਦੇ ਆਪਣੇ ਹੱਕ ਹੁੰਦੇ ਆ।
ਬਿਲਕੁਲ ਜੀ।
ਅਸੀਂ ਇਹ ਸੋਚੀਏ ਹਮੇਸ਼ਾ ਵੀ ਅਸੀਂ ਆਪਣੇ ਹੱਕਾਂ ਦੀ ਲੜਾਈ ਦੇ ਲਈ ਕਿਤੇ ਨਾ ਕਿਤੇ ਕਿਸੇ ਦੇ ਹੱਕਾਂ ਨੂੰ ਤਾਂ ਨਹੀਂ ਮਾਰ ਰਹੇ।
ਨਹੀਂ ਮਾਰ ਰਹੇ, ਬਿਲਕੁਲ।
ਅਸੀਂ ਉਸ ਐਜੀਟੇਸ਼ਨ 'ਚ, ਕਿਉਂਕਿ ਦੇਖੋ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹੜੇ ਅਫਸਰ ਨੇ ਜਾਂ ਜਿਹੜੇ ਮੁਲਾਜ਼ਮ ਨੇ, ਉਹ ਵੀ ਕਿਤੇ ਨਾ ਕਿਤੇ ਜਾ ਕੇ ਸਾਡੇ ਪਰਿਵਾਰਾਂ 'ਚੋਂ ਨੇ।
ਬਿਲਕੁਲ।
ਅਸੀਂ ਜੇ ਕਿਸੇ ਦੀ ਤੋਏ ਤੋਏ ਕਰਦੇ ਹਾਂ, ਅਸੀਂ ਕਿਸੇ ਦੇ ਕੋਈ ਕੱਪੜੇ ਪਾੜਦੇ ਹਾਂ, ਅਸੀਂ ਕਿਸੇ ਨੂੰ ਗਲਤ ਟੱਚ ਕਰਦੇ ਹਾਂ, ਅਸੀਂ ਕਿਸੇ ਨੂੰ ਜਾਂ ਕੋਈ ਗਲਤ ਮੰਦੀ ਭਾਸ਼ਾ ਬੋਲਦੇ ਹਾਂ ਸਪੀਕਰ 'ਚ, ਅਸੀਂ ਉੱਥੇ ਕਿਤੇ ਨਾ ਕਿਤੇ ਸੋਚ ਰਹੇ ਹੁੰਦੇ ਹਾਂ ਵੀ ਯਾਰ ਇਹ ਚੀਜ਼ ਕਿਤੇ ਨਾ ਕਿਤੇ ਸਾਡੇ ਹੀ ਲੋਕਾਂ ਦੇ ਉਲਟ ਤਾਂ ਨਹੀਂ ਜਾਂਦੀ।
ਉਲਟ ਤਾਂ ਨਹੀਂ ਜਾਂਦੀ।
ਉਹ ਦੇਖੋ ਜਿਹੜਾ ਹੁਣ ਇਹ ਇਨਸੀਡੈਂਟ ਹੋਇਆ ਮਤਲਬ ਨਾਭੇ ਵਾਲਾ, ਜੋ ਤੁਸੀਂ ਉਸ ਟਾਈਮ ਦਾ ਹਾਲਾਤ ਮੌਕੇ ਤੇ ਦੇਖੇ ਹੋਣਗੇ, ਇੱਕ ਔਰਤ ਡੀਐਸਪੀ ਜਿਹੜੀ ਇੱਕ ਮਹਿਲਾ ਆ, ਉਹਨੂੰ ਇੱਕ ਪੀਪੀਐਸ ਮਤਲਬ ਇਨਸਾਨ ਨੂੰ ਤੁਹਾਡੇ ਖੜ ਕੇ ਰੋਣਾ ਪਿਆ, ਉਹ ਕਿੰਨੇ ਇਮੋਸ਼ਨਲ ਹੋਏ।
ਰੋਣਾ ਪਿਆ।
ਇਹਦਾ ਮਤਲਬ ਉਹਨਾਂ ਦੀ ਜਿਹੜੀ ਆਤਮਾ ਨੂੰ ਕਿੰਨਾ ਝੰਜੋੜਿਆ ਗਿਆ ਹੋਏਗਾ ਕਿਸੇ ਦੀ ਗਲਤ ਹਰਕਤ ਨਾਲ।
ਕਿਸੇ ਦੀ
ਜੇ ਉੱਥੇ ਇਹ ਨਹੀਂ ਆਪਾਂ ਕਹਿੰਦੇ ਵੀ ਉਹ ਸਾਰੇ ਹੀ ਗਲਤ ਸੀ, ਕਿਸੇ ਇੱਕ ਜਾਂ ਦੋ ਬੰਦਿਆਂ ਦੀ ਗਲਤੀ ਨਾਲ ਉਹਨਾਂ ਨੂੰ ਕਿੰਨਾ ਇਸ ਚੀਜ਼ ਨੂੰ ਆਪਣੀ ਇੱਜ਼ਤ ਦੇ ਇੱਕ ਦਾਗ ਲੱਗਿਆ ਮਹਿਸੂਸ ਹੋਇਆ, ਤਾਂ ਕਰਕੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਤੁਹਾਡੀ ਮਤਲਬ ਤੁਹਾਡੇ ਕੈਮਰਿਆਂ ਦੇ ਸਾਹਮਣੇ ਇੱਕ PCS ਅਫਸਰ ਨੂੰ, PPS ਅਫਸਰ ਨੂੰ ਮਤਲਬ ਇੱਕ ਇੰਨਾ ਇਮੋਸ਼ਨਲ ਹੋਣਾ ਪਿਆ ਵੀ ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ।
ਸਾਰੇ ਗਲਤ। ਹੂੰ ਹੰਝੂ ਆ ਗਏ, ਬਿਲਕੁਲ।
ਤੇ ਉਹ ਉੱਥੇ ਅਸੀਂ ਨਹੀਂ ਸੋਚਦੇ ਵੀ ਇਹ ਵੀ ਸਾਡੇ ਕਿਸਾਨ ਦੀ ਕਿਸੇ ਦੀ ਧੀ ਆ, ਜੇ ਇਹਦੇ ਨਾਲ ਅਸੀਂ ਇੱਦਾਂ ਕਰਾਂਗੇ, ਅਸੀਂ ਆਪਣੇ ਹੱਕਾਂ ਲਈ ਕਿਸੇ ਦੇ ਹੱਕ ਮਾਰਾਂਗੇ, ਉੱਥੇ ਜਾ ਕੇ ਕਿਤੇ ਨਾ ਕਿਤੇ ਸਮਾਜ ਦੇ ਉੱਤੇ ਇਸ ਚੀਜ਼ ਦਾ ਬਹੁਤ ਗਲਤ ਅਸਰ ਪੈਂਦਾ।
ਕਿਸੇ ਬਿਲਕੁਲ, ਜਦੋਂ ਧਰਨਾ ਲੱਗਦਾ, ਜਿਹੜੀ ਰੋਡ ਦਫ਼ਤਰ ਨੂੰ ਜਾਂਦੀ ਆ, ਕੀ ਧਰਨੇ ਤੋਂ ਪਹਿਲਾਂ ਕੋਈ ਮੀਟਿੰਗ ਨਹੀਂ ਹੋਈ ਹੋਣੀ ਕਿਸਾਨਾਂ ਦੀ? ਪਹਿਲਾਂ ਕਿਸਾਨਾਂ ਨੂੰ ਮੀਟਿੰਗ ਕਰ ਲੈਣੀ ਚਾਹੀਦੀ ਸੀ ਵੀ ਅਸੀਂ ਇੱਥੇ ਧਰਨਾ ਲਾ ਰਹੇ ਹਾਂ, ਵੀ ਅਸੀਂ ਲੰਘਣ ਨਹੀਂ ਦੇਣਾ। ਕੋਈ ਐਡਾ ਕੋਈ ਮੂਰਖ ਅਫਸਰ ਨਹੀਂ ਹੁੰਦਾ ਜਦੋਂ ਕੋਈ ਕਿਸੇ ਅਫਸਰ ਦੇ ਧਿਆਨ 'ਚ ਲਿਆਂਦਾ ਜਾਵੇ ਵੀ ਅਸੀਂ ਲੰਘਣ ਨਹੀਂ ਦੇਣਾ, ਤੁਹਾਡੇ ਖਿਲਾਫ ਧਰਨਾ, ਕੋਈ ਇਹੋ ਜਿਹੀ ਤਾਂ ਨਹੀਂ ਕਿਤੇ ਨਾ ਕਿਤੇ ਕੋਈ ਲੰਘਣਾ ਹੋ ਸਕਦੀ।
ਬਿਲਕੁਲ, ਜਿੱਥੋਂ ਤੱਕ ਮਤਲਬ ਮੈਂ ਪਤਾ ਕੀਤਾ ਜਾਂ ਸਾਨੂੰ ਇਹ ਗੱਲ ਸਾਹਮਣੇ ਆਈ ਆ, ਇਹ ਕਹਿੰਦੇ ਵੀ ਕਿਸੇ ਜਿਹੜਾ ਕਿਸਾਨ ਆਗੂ ਹੈ, ਇਹ ਚੀਜ਼ਾਂ ਸਾਰੀਆਂ ਉਹਦੇ ਨਾਲ ਬੈਠ ਕੇ ਤੈਅ ਹੋਈਆਂ।
ਹੂੰ ਹੂੰ
ਜਦੋਂ ਮਤਲਬ ਇਹ ਮਤਲਬ ਟੈਂਟ ਵਗੈਰਾ ਲੱਗ ਰਹੇ ਸੀ, ਉਦੋਂ ਵੀ ਸਾਰਾ ਉਹਨਾਂ ਦੀ ਕੰਸੈਂਟ ਨਾਲ, DSP ਦਫ਼ਤਰ ਦੀ ਕੰਸੈਂਟ ਨਾਲ, ਇਹਨਾਂ ਦੀ ਰਾਏ ਮੁਤਾਬਕ ਉਹ ਟੈਂਟ ਲੱਗਿਆ।
ਹੂੰ
ਅਤੇ ਇਹ ਮਤਲਬ ਇਹ ਚੀਜ਼ਾਂ ਪੂਰੀਆਂ ਸਿਸਟਮੈਟਿਕਲੀ ਚੱਲ ਰਹੀਆਂ ਸੀ। ਸਾਰਾ ਕੁਛ ਉਹਨਾਂ ਨੇ ਦੱਸਿਆ ਵੀ ਕੱਲ੍ਹ ਨੂੰ ਇੱਥੇ ਦੇਖੋ ਅਫਸਰਾਂ ਦੇ ਸਾਰੇ ਆਫਿਸ ਨੇ ਉਰੇ, ਵੀ ਕਿਸੇ ਨੇ ਆਉਣਾ ਜਾਣਾ ਜਾਂ ਕਿਸੇ ਨੂੰ ਕੋਈ ਮੌਕੇ 'ਤੇ ਸਮੱਸਿਆ ਆ ਜਾਵੇ, ਉਹਨਾਂ ਨੇ ਇਹ ਚੀਜ਼ ਨੂੰ ਤੈਅ ਕੀਤਾ ਪਹਿਲਾਂ ਵੀ ਹਾਂ ਜੀ ਤੁਹਾਡਾ ਧਰਨਾ ਜਿਹੜਾ ਆ ਰਸਤਾ ਨਹੀਂ ਰੋਕਿਆ ਜਾਏਗਾ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਜਿਹੜੀ DSP ਸਾਹਿਬ ਨੇ ਧਰਨੇ ਦੇ ਦੌਰਾਨ ਪਹਿਲਾਂ ਵੀ ਇੱਕ ਦੋ ਵਾਰੀ ਬਾਹਰ ਗਏ ਆ, ਜੇ ਜਾ ਕੇ ਆਏ ਆ ਤੇ ਫਿਰ ਜੇ ਉਹ ਜਾ ਕੇ ਆਏ ਆ, ਫਿਰ ਜਾਣ 'ਚ ਉਹਨਾਂ ਨੂੰ ਜੇ ਕੋਈ ਉਹਨਾਂ ਦੀ ਡਿਊਟੀ ਕਿਤੇ ਪਈ ਹੈ ਤੇ ਫਿਰ ਵੀ ਉਹਨਾਂ ਨੂੰ ਮੇਰੇ ਹਿਸਾਬ ਨਾਲ ਜਾ ਦੇ ਲੈਣਾ ਚਾਹੀਦਾ ਸੀ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਸੀ।
ਹੂੰ
ਉਹ ਧਰਨੇ 'ਤੇ ਆਪਣੀ ਐਜੀਟੇਸ਼ਨ ਕਰ ਰਹੇ ਸੀ। ਪ੍ਰਸ਼ਾਸਨ 'ਚ ਧਰਨੇ ਦਾ ਇੱਕ ਰੋਸ ਦਿਖਾਉਣਾ ਹੁੰਦਾ ਵੀ ਸਾਡੇ ਨਾਲ ਵੀ ਇਹ ਲੋਕ ਆ ਜਿਹੜੀ ਸੁਣਵਾਈ ਨਹੀਂ ਹੋ ਰਹੀ, ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਹੋ ਰਿਹਾ। ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਧਰਨਾ ਲਾ ਕੇ ਕਿਸੇ ਨਾਲ ਲੜਨਾ ਜਾਂ ਕਿਸੇ ਨੂੰ ਕੈਦ ਕਰਨਾ ਜਾਂ ਕਿਸੇ ਦਾ ਰਸਤਾ ਰੋਕਣਾ, ਇਹ ਚੀਜ਼ਾਂ ਧਰਨੇ ਦੇ ਅਕੋਰਡਿੰਗ ਨਹੀਂ ਆਉਂਦੀਆਂ। ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਇਹਨਾਂ ਚੀਜ਼ਾਂ ਤੋਂ ਮੇਰੇ ਹਿਸਾਬ ਨਾਲ ਬਚਣਾ ਚਾਹੀਦਾ, ਕਿਉਂਕਿ ਇਹ ਚੀਜ਼ਾਂ ਇੱਕ ਵਾਰੀ ਤਾਂ ਹੋ ਜਾਂਦੀਆਂ ਨੇ ਵੀ ਆਪਾਂ ਨੇ ਚਲੋ ਇੱਦਾਂ ਬੋਲ ਲਿਆ, ਪਰ ਸਦਾ ਉਸ ਬੰਦੇ ਦੇ ਹਮੇਸ਼ਾ, ਚਾਹੇ ਉਹ ਕਿਸੇ ਕਿਸਾਨ ਨਾਲ ਧੱਕਾ ਮੁੱਕੀ ਹੋਈ ਹੈ, ਚਾਹੇ ਕਿਸੇ ਅਫਸਰ ਨਾਲ ਹੋਈ ਹੈ, ਚਾਹੇ ਕਿਸੇ ਔਰਤ ਨਾਲ ਹੋਈ ਹੈ, ਇਹ ਚੀਜ਼ਾਂ ਸਮਾਜ 'ਚ ਕਿਤੇ ਨਾ ਕਿਤੇ ਉਹ ਖਲਾਅ ਪੈਦਾ ਕਰਦੀਆਂ ਨੇ, ਜਿਹੜੀਆਂ ਬਾਅਦ 'ਚ ਸਾਡੇ ਅੰਦਰ ਇੱਕ ਦੂਜੇ ਪ੍ਰਤੀ ਖਟਾਸ ਪੈਦਾ ਹੋ ਜਾਂਦੀ ਹੈ।
ਬੋਲ ਲਿਆ। ਹੂੰ
ਮੰਨ ਲਓ ਜੇ ਕਿਸੇ ਨਾਲ ਕਿਸਾਨ ਨਾਲ ਧੱਕਾ ਹੋਇਆ ਤਾਂ ਕਿਸਾਨ ਦੇ ਉਹ ਦਿਮਾਗ 'ਚ ਹਮੇਸ਼ਾ ਰਹੇਗਾ ਵੀ ਯਾਰ ਮੇਰੇ ਨਾਲ ਇਸ ਅਫਸਰ ਨੇ ਬਦਸਲੂਕੀ ਕੀਤੀ ਹੈ।
ਬਿਲਕੁਲ।
ਜੇ ਕਿਸੇ ਅਫਸਰ ਨਾਲ ਬਦਸਲੂਕੀ ਹੋਈ ਹੈ ਤਾਂ ਉਹਨੂੰ ਹਮੇਸ਼ਾ ਇਹ ਰਹੇਗਾ ਵੀ ਯਾਰ ਇਹ ਮੰਨ ਲਓ ਹੁਣ ਯਾਰ ਇਹ ਕਹਾਣੀ ਨੂੰ ਆਪਾਂ ਜੇ ਸੋਚੀਏ, ਮੰਨ ਲਾ ਜਿਸ ਲੈਵਲ 'ਤੇ ਜਾ ਕੇ ਇੱਕ ਔਰਤ ਨਾਲ ਇੱਦਾਂ ਦਾ ਸਲੂਕ ਹੋਇਆ, ਉਹ ਕਿਸਾਨੀ ਮੁੱਦੇ 'ਤੇ ਕਦੋਂ ਆਪਣੀ ਰਾਏ ਮਤਲਬ ਇੱਦਾਂ ਦੀ ਜਿਹੜੀ ਪੋਜ਼ੀਟਿਵ ਦੇਵੇਗੀ ਵੀ ਮੇਰੇ ਯਾਰ ਇਹ ਇਹਨਾਂ ਨਾਲ ਧੱਕਾ ਹੋ ਰਿਹਾ।
ਬਦਸਲੂਕੀ ਕੀਤੀ।
ਜੇ ਇੱਕ ਧੱਕਾ ਕਰਨ ਵਾਲਾ ਬੰਦਾ ਜਿਹਦੇ ਨਾਲ ਧੱਕਾ ਹੋ ਰਿਹਾ ਉਹ ਗਾਹਾਂ ਫਿਰ ਕਿਸੇ ਨਾਲ ਧੱਕਾ ਕਰੇ, ਇਹਦਾ ਮਤਲਬ ਕਿਤੇ ਨਾ ਕਿਤੇ ਸਾਡੀ ਸੋਚਣੀ 'ਚ ਫਰਕ ਹੈ।
ਧੱਕਾ ਹੋ। ਬਿਲਕੁਲ, ਜਦੋਂ ਇੱਕ ਲੜਕੀ ਦੀ ਅੱਖ ਦੇ ਵਿੱਚ ਹੰਝੂ ਆਉਂਦਾ, ਹੰਝੂ ਉਦੋਂ ਆਉਂਦੇ ਨੇ ਜਦੋਂ ਕੋਈ ਗੱਲ ਕਹਿ ਕੇ ਕੋਈ ਗੱਲ ਮੁੱਕਰੀ ਜਾਵੇ, ਹੰਝੂ ਤਾਂ ਫਿਰ ਹੀ ਆਉਂਦੇ ਨੇ।
ਬਿਲਕੁਲ, ਜਦੋਂ ਦੇਖੋ ਤੁਸੀਂ ਇਹ ਚੀਜ਼ਾਂ ਆਪਣੇ 'ਤੇ ਲਾ ਕੇ ਦੇਖੋ, ਕੀ ਸਾਡੇ ਕਿਸੇ ਧੀ ਭੈਣ ਨਾਲ ਜਾਂ ਸਾਡੀ ਕਿਸੇ ਬੱਚੀ ਨਾਲ ਇਦਾਂ ਦੀ ਕੋਈ ਘਟਨਾ ਕੋਈ ਹੋਰ ਬੰਦਾ ਕਰਦਾ ਹੈ, ਕੀ ਅਸੀਂ ਸਾਡੇ ਵਿਚਾਰ ਫਿਰ ਵੀ ਉੱਥੇ ਹੀ ਹੋਣਗੇ?
ਹੂੰ
ਕਿ ਸਾਡੀ ਸੋਚਣੀ ਫਿਰ ਵੀ ਉੱਥੇ ਹੀ ਹੋਊ ਵੀ ਨਹੀਂ ਵੀ ਅਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹਾਂ, ਸਾਡੀ ਧੀ ਭੈਣ ਨਾਲ ਕਿਸੇ ਨਾਲ ਹੋ ਗਿਆ ਤੇ ਹੋ ਗਿਆ, ਕੋਈ ਗੱਲ ਨਹੀਂ ਹੈ। ਪਰ ਇਹ ਚੀਜ਼ਾਂ, ਪਰ ਮੈਂ ਇਸ ਗੱਲ ਦੀ, ਚਲੋ ਕਹਿੰਦੇ ਆ ਕਿ ਚੀਜ਼ਾਂ ਕੀਤੀਆਂ ਜਾਂ ਮਤਲਬ ਕਈ ਗਲਤੀਆਂ ਵਾਪਸ ਨਹੀਂ ਮੁੜਦੀਆਂ, ਫਿਰ ਵੀ ਕਹਿੰਦੇ ਕੁਝ ਚੰਗੇ ਕਿਸਾਨ ਆਗੂ ਵਿੱਚ ਸੀਗੇ ਜਿਨ੍ਹਾਂ ਨੇ ਉੱਥੇ ਉਹ ਓਪਨਲੀ ਗਲਤੀ ਇਸ ਗੱਲ ਨੂੰ ਮੰਨਿਆ। ਉਹਨਾਂ ਨੇ ਕਿਹਾ ਵੀ ਡੀਐਸਪੀ ਵੀ ਸਾਡੀ ਬੱਚੀ ਹੈ ਤੇ ਵੀ ਜੇ ਇਹਦੇ ਨਾਲ ਇਦਾਂ ਹੋਇਆ ਤਾਂ ਅਸੀਂ ਸੌਰੀ ਫੀਲ ਕਰਦੇ ਹਾਂ।
ਬੱਚੀ ਆ।
ਪਰ ਇਹ ਚੀਜ਼ਾਂ ਨੂੰ ਪਹਿਲਾਂ ਹੀ ਵਾਚ ਲੈਣਾ ਚਾਹੀਦਾ ਵੀ ਇਹ ਚੀਜ਼ਾਂ ਬੈਠ ਕੇ ਕਿਤੇ ਨਾ ਕਿਤੇ ਤੈਅ ਹੋ ਜਾਣੀ ਚਾਹੀਦੀਆਂ ਨੇ ਵੀ ਚਲੋ ਜੀ ਇਦਾਂ ਨਹੀਂ ਤੇ ਇਦਾਂ ਕਰ ਲਿਆ ਜਾਵੇ ਨਾ।
ਬਿਲਕੁਲ, ਇਹ ਜਦੋਂ ਸਰਪੰਚ ਸਾਹਿਬ ਕੋਈ ਗੁੱਸਾ ਹੁੰਦਾ, ਗੁੱਸੇ ਦੇ ਵਿੱਚ ਬਹੁਤ ਵੱਡੀਆਂ ਭਾਰੀ ਗਲਤੀਆਂ ਹੋ ਜਾਂਦੀਆਂ, ਜਿਹੜਾ ਸਦਾ ਲਈ ਬੰਦਾ ਸੋਚਣ ਲਈ ਮਜਬੂਰ ਹੋ ਜਾਂਦਾ। ਭਾਵੇਂ ਕਿ ਇੱਕ ਡੀਐਸਪੀ ਉਸ ਧਰਨੇ ਦੇ ਵਿੱਚ ਘਿਰਦੀ ਆ, ਤਾਂ ਉਹਦਾ ਹੋਰ ਜਿਹੜੀ ਪੀੜ੍ਹੀ ਆ ਉਹਦੇ ਵਿੱਚ ਕੀ ਅਸਰ ਗਿਆ ਹੋਊ ਇਸ ਗੱਲ ਦਾ?
ਬਿਲਕੁਲ, ਜਿਹੜੀ ਮੈਂ ਇੱਕ ਹੋਰ ਜਿਵੇਂ ਮੈਂ ਇੱਕ ਦੋ ਅਸੀਂ ਮਿੱਤਰਾਂ ਨਾਲ ਰਾਏ ਕਰਦੇ ਰਹੇ ਜਾਂ ਮਤਲਬ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ, ਲੋਕ ਆਪਣੇ ਵਿਚਾਰ ਦਿੰਦੇ ਆ ਵੀ ਜਦੋਂ ਜਿਹੜਾ ਪੋਸਟ ਤੇ ਆ ਗਿਆ ਉੱਥੇ ਮਹਿਲਾ ਜਾਂ ਮਤਲਬ ਕੋਈ ਜੈਂਟਸ ਹੋਣ ਦੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਪਰ ਨਹੀਂ ਯਾਰ, ਮਤਲਬ ਇਹ ਚੀਜ਼ਾਂ, ਇਹ ਚਾਹੇ ਤੁਸੀਂ ਕਿਸੇ ਅਹੁਦੇ ਤੇ ਚੱਲ ਜਾਓ, ਜਿਹੜਾ ਮਤਲਬ ਇਹ ਚੀਜ਼ ਹੈ ਉਹ ਹਮੇਸ਼ਾ ਉਹ ਰਹੇਗੀ। ਜਿਹੜਾ ਔਰਤ ਦਾ ਦਿਲ ਹੈ ਉਹ ਹਮੇਸ਼ਾ ਇਮੋਸ਼ਨਲ ਹੁੰਦਾ ਹੈ।
ਹੁੰਦਾ।
ਕੀ ਮਤਲਬ ਜੇ ਇੱਥੇ ਕੋਈ ਹੋਰ ਮਤਲਬ ਇਦਾਂ ਦਾ ਅਫਸਰ ਹੁੰਦਾ, ਕੀ ਹੁਣ ਦੇ ਹਾਲਾਤ ਜਿਹੜੇ ਹੈਗੇ ਨੇ ਫਿਰ ਵੀ ਇਹੀ ਹੁੰਦੇ? ਮੰਨ ਲਓ ਜਿਹੜੇ ਆਪਣੇ ਪਹਿਲਾਂ ਕੋਈ ਡੀਐਸਪੀ ਇਹੋ ਜਿਹੇ ਜੈਂਟਸ ਰਹਿ ਕੇ ਗਏ ਨੇ ਜਿਨ੍ਹਾਂ ਨੂੰ ਹਾਂ, ਜਿਵੇਂ ਆਪਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਔਨ ਆਫ ਕੈਮਰਾ ਆਪਾਂ ਗੱਲ ਕਰਦੇ ਸੀ ਕਿ ਇੱਥੇ ਡੀਐਸਪੀ ਅਤਰੀ ਸਾਹਿਬ ਹੁੰਦੇ, ਕੀ ਫਿਰ ਵੀ ਇਦਾਂ ਦੇ ਹਾਲਾਤ ਹੁੰਦੇ?
ਡੀਐਸਪੀ ਅਤਰੀ ਦੀ ਗੱਲ ਕਰ ਲਓ ਚਾਹੇ, ਹਾਂ ਬਿਲਕੁਲ।
ਜਾਂ ਕਿਸਾਨ ਜਾਂ ਕੋਈ ਹੋਰ ਮਤਲਬ ਕੋਈ ਬੰਦਾ ਉਹਨਾਂ ਨਾਲ ਇਦਾਂ ਦੀ ਉਹ ਗੱਲ ਕਰ ਲੈਂਦਾ, ਜਾਂ ਉਹ ਇਦਾਂ ਦੇ ਇਸ ਮਸਲੇ ਨੂੰ ਜੇ ਇਦਾਂ ਦੀ ਵਧੀਕੀ ਹੋ ਜਾਂਦੀ ਕਿ ਬਾਅਦ ਚ ਇਦਾਂ ਦੇ ਮਸਲੇ ਨੂੰ ਇਦਾਂ ਹੀ ਠੰਡਾ ਕਰ ਲੈਂਦੇ ਹੋ?
ਨਹੀਂ।
ਨਹੀਂ, ਫਿਰ ਵੀ ਕਿਤੇ ਨਾ ਜਾ ਕੇ ਮਤਲਬ ਜਿਹੜੀ ਇੱਕ ਔਰਤ ਹੈ ਉਹਦਾ ਜਿਹੜਾ ਅੰਦਰੋਂ ਦਿਲ ਹੈ ਬੜਾ ਸੰਵੇਦਨਸ਼ੀਲ ਹੁੰਦਾ, ਸੈਂਸਿਟਿਵ ਹੁੰਦਾ, ਉਹ ਉਹਨਾਂ ਮੁੱਦਿਆਂ ਨੂੰ ਬੜਾ ਮਤਲਬ ਜਲਦੀ ਸਮਝ ਲੈਂਦੇ ਆ ਵੀ ਹਾਂ ਯਾਰ ਇਹ ਮੇਰੇ ਨਾਲ ਗਲਤ ਹੋਇਆ। ਇਸੇ ਕਰਕੇ ਉਹ ਜਿਹੜੇ ਇਮੋਸ਼ਨਲ ਹੋਏ, ਮਤਲਬ ਆਪਣਾ ਸਮਾਜ ਆ ਜਿਹੜਾ ਜਾਂ ਜਿਸ ਸਮਾਜ 'ਚ ਆਪਾਂ ਰਹਿੰਦੇ ਆ, ਉਹ ਕਦੇ ਨਹੀਂ ਚਾਹੁੰਦਾ ਵੀ ਯਾਰ ਸਾਡੇ ਕਰਕੇ ਕਿਸੇ ਮਤਲਬ ਔਰਤ ਦੇ ਲਾ ਲਓ ਜਾਂ ਕਿਸੇ ਅਸੀਂ ਇੱਦਾਂ ਦੀ ਕੋਈ ਹਰਕਤ ਕਰੀਏ ਜਿਹਦੇ ਨਾਲ ਉਹਦਾ ਦਿਲ ਦੁਖੇ ਜਾਂ ਉਹਦੇ ਅੱਖਾਂ 'ਚ ਹੰਝੂ ਆਉਣ।
ਬਿਲਕੁਲ।
ਕਿਉਂਕਿ ਇਹ ਮਸਲੇ ਤਾਂ ਵੈਸੇ ਵੀ ਚਲੋ ਚੱਲਦੇ ਰਹਿੰਦੇ ਆ, ਅੱਜ ਨਹੀਂ ਕਾਰਵਾਈ ਹੋਈ ਫਿਰ ਕੀ ਹੋ ਗਿਆ, ਚਲੋ ਮੰਨ ਲਓ ਇਹ ਚੀਜ਼ ਇੰਨਾ ਇੰਸੀਡੈਂਟ ਹੋਣ ਤੋਂ ਬਾਅਦ 'ਚ ਠੀਕ ਹੈ ਪਹਿਲਾਂ FIR ਹੋਈ ਵੀ ਹੈ, ਇੱਕ ਹੋਰ ਹੋ ਗਈ, ਤੇ ਇਹਦੇ ਨਾਲ ਕੀ ਮਸਲਾ ਮਤਲਬ ਹੱਲ ਹੋ ਗਿਆ?
ਬਾਅਦ ਇੱਕ ਹੋਰ ਹੋ ਗਿਆ।
ਕੀ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅੱਜ ਤੁਸੀਂ ਪੱਪੂ ਨੂੰ ਜੇਲ੍ਹ 'ਚ ਕਰਾ ਕੇ ਤੁਰੇ ਹੋ ਉੱਠ ਕੇ ਉੱਥੇ, ਕੀ ਤੁਹਾਡੀ ਅੱਜ ਟਰਾਲੀਆਂ ਦਾ ਮੁੱਲ ਤੁਹਾਨੂੰ ਵਾਪਸ ਮਿਲ ਗਿਆ? ਕਿਸੇ ਔਰਤ ਦੇ ਅੱਖਾਂ 'ਚ ਹੰਝੂ ਲੈ ਕੇ ਆਉਣ ਨਾਲ ਕੀ ਤੁਹਾਨੂੰ ਉਸ ਤੋਂ ਬਾਅਦ ਕਿਹੜੀ ਪ੍ਰਾਪਤੀ ਹੋ ਗਈ?
ਕਿਹੜੀ ਪ੍ਰਾਪਤੀ ਹੋ ਗਈ?
ਠੀਕ ਹੈ। ਤੇ ਦੂਜੀ ਗੱਲ ਜਿਹੜੇ ਜਿੱਦਾਂ ਕਹਿੰਦੇ ਆ ਵੀ ਸਾਡੇ ਤੇ ਗੱਡੀ ਚੜ੍ਹਾ ਦੇਣੀ ਸੀ ਜਾਂ ਸਾਡੇ ਤੇ ਇਦਾਂ ਦਾ ਹੋਣਾ ਸੀ, ਇਹ ਗੱਲਾਂ ਨੂੰ ਬੜਾ ਸਲੀਕੇ ਨਾਲ, ਸਮਝਦਾਰੀ ਨਾਲ ਸਮਝ ਕੇ ਮਤਲਬ ਰੋਕ ਲੈਣਾ ਚਾਹੀਦਾ ਸੀ। ਇਦਾਂ ਦੇ ਇੰਸੀਡੈਂਟ ਮੇਰੇ ਹਿਸਾਬ ਨਾਲ ਸਮਾਜ 'ਚ ਜਿੱਥੇ ਆਪਾਂ ਰਹਿਣਾ, ਪੱਕੇ ਤੌਰ ਤੇ ਰਹਿਣਾ, ਉਹ ਨਹੀਂ ਹੋਣੇ ਚਾਹੀਦੇ।
ਨਹੀਂ ਹੋਣੇ ਚਾਹੀਦੇ, ਬਿਲਕੁਲ। ਲਾਸਟ ਸਵਾਲ ਹੋਵੇਗਾ, ਜਿਸ ਤਰ੍ਹਾਂ ਕਿ ਇਹ ਧਰਨਾ ਡੀਐਸਪੀ ਦਫ਼ਤਰ ਦੇ ਵਿੱਚ ਕਿਸਾਨਾਂ ਨੂੰ ਕਿਉਂ ਲਗਾਉਣਾ ਪਿਆ? ਜਿਸ ਦੇ ਇਸ਼ਾਰੇ ਤੇ ਪੁਲਿਸ ਚੱਲਦੀ ਹੈ, ਉਸ ਦੇ ਦਫ਼ਤਰ ਦੇ ਮੂਹਰੇ ਧਰਨਾ ਕਿਉਂ ਲੱਗਿਆ ਹੈ?
ਬਿਲਕੁਲ, ਮੈਂ ਤਾਂ ਪਹਿਲਾਂ ਗੱਲ ਕਰਕੇ ਹਟਿਆ ਵੀ ਜਿਹੜਾ ਸਾਡੇ ਪ੍ਰਸ਼ਾਸਨ ਨੂੰ ਚਲਾ ਰਿਹਾ, ਇਹ ਦੇਖੋ, ਇਹ ਕੋਈ ਇਸ ਗੱਲ ਤੋਂ ਮੁਨਕਰ ਹੋਵੇ ਨਾ ਹੋਵੇ, ਇਹ ਗੱਲ ਹੈ ਪੱਕੀ ਹੈ, ਸਰਕਾਰਾਂ ਦੇ ਨੁਮਾਇੰਦਿਆਂ ਦੇ ਹੱਥ 'ਚ ਪ੍ਰਸ਼ਾਸਨ ਹੈ, ਉਹਨਾਂ ਦੇ ਕਹੇ ਤੇ ਅਫਸਰ ਲੱਗਦੇ ਆ, ਉਹਨਾਂ ਦੇ ਕਹੇ ਤੇ ਕੰਮ ਕਰਦੇ ਆ। ਕੋਈ ਬੰਦਾ ਹੈ ਨਹੀਂ ਜਾਂ ਕੋਈ ਇਹ ਸਮਝ ਤੋਂ ਪਰੇ ਨਹੀਂ ਹੋ ਸਕਦੀ ਗੱਲ ਵੀ ਜਿਹੜੇ ਸਿਆਸੀ ਲੋਕ ਹੈ ਉਹਨਾਂ ਦੀ ਪਕੜ 'ਚ ਇਹ ਪ੍ਰਸ਼ਾਸਨ ਨਾ ਹੋਵੇ। ਤੇ ਸਾਨੂੰ ਮੇਰੇ ਹਿਸਾਬ ਨਾਲ ਸਮਝਣਾ ਚਾਹੀਦਾ ਵੀ ਜੇ ਤੁਸੀਂ ਇਸ ਗੱਲ ਤੇ, ਇਸ ਮੁੱਦੇ ਤੇ ਕੁਛ ਇਨਸਾਫ ਚਾਹੁੰਦੇ ਹੋ, ਤਾਂ ਸਰਕਾਰੀ ਦਫ਼ਤਰ ਰੋਕਣ ਦੀ ਬਜਾਏ ਉਹਨਾਂ ਲੋਕਾਂ ਤੇ ਤੁਹਾਨੂੰ ਧਰਨੇ ਲਾਉਣੇ ਚਾਹੀਦੇ ਆ ਜਿਨ੍ਹਾਂ ਲੋਕਾਂ ਦੇ ਹੱਥ 'ਚ ਪਾਵਰ ਹੈ ਜਾਂ ਜਿਹੜੇ ਲੋਕ ਇਸ ਪ੍ਰਸ਼ਾਸਨ ਨੂੰ ਚਲਾ ਰਹੇ ਹੈ, ਤਾਂ ਹੀ ਤੁਹਾਨੂੰ ਕੋਈ ਇਨਸਾਫ ਹੈ ਜਿਹੜਾ ਮਿਲ ਸਕਦਾ। ਨਹੀਂ ਤੇ ਜਿਹੜਾ ਪਾਵਰਫੁਲ ਬੰਦਾ ਹੈ, ਜੇ ਉਹ ਕਹੂਗਾ ਵੀ ਨਹੀਂ ਪਰਚਾ ਕਰਨਾ ਤਾਂ ਨਹੀਂ ਹੋਏਗਾ।
ਨਹੀਂ ਹੋਏਗਾ।
ਜੇ ਉਹ ਕਹੇਗਾ ਵੀ ਕਾਰਵਾਈ ਨਹੀਂ ਕਰਨੀ ਤਾਂ ਨਹੀਂ ਹੋਏਗੀ। ਜੇ ਮਤਲਬ ਉਹ ਚਾਹੁੰਦਾ ਆ ਵੀ ਅੱਜ ਹੀ ਕਾਰਵਾਈ ਕਰੋ ਤੇ ਉਹ ਉਸੇ ਟਾਈਮ ਹੋ ਜਾਏਗੀ। ਤੇ ਜੇ ਸਰਕਾਰ ਚਾਹੁੰਦੀ ਤਾਂ ਪਠਾਨ ਮਾਜਰੇ ਦੇ ਮਗਰ ਪੰਜਾਬ ਪੁਲਿਸ ਐਮਪੀ ਯੂਪੀ ਤੱਕ ਭੱਜੀ ਫਿਰਦੀ ਹੈ। ਜੇ ਸਰਕਾਰ ਨਾ ਚਾਹੇ ਤੇ ਉਹ ਚਾਹੇ ਪਟਿਆਲੇ ਬੈਠਾ ਰਹੇ, ਕੋਈ ਨਹੀਂ ਪੁੱਛਦਾ ਜੀ। ਇਹ ਚੀਜ਼ਾਂ ਤੁਹਾਡੀ ਸਿਆਸਤ ਨਾਲ ਹੀ ਕੰਸਰਨ ਨੇ, ਸਿਆਸਤ ਨਾਲ ਹੀ ਚੱਲਦੀਆਂ ਨੇ। ਪੁਲਿਸ ਜਾਂ ਪ੍ਰਸ਼ਾਸਨ ਹੈ ਜਿਹੜਾ, ਇਹ ਹਮੇਸ਼ਾ ਸਿਆਸੀ ਲੋਕਾਂ ਦੇ ਕਹੇ ਤੇ ਹੀ ਚੱਲਦਾ ਹੈ। ਇਸੇ ਕਰਕੇ ਇਹ ਐਜੀਟੇਸ਼ਨ ਆ, ਇਸੇ ਕਰਕੇ ਇਹ ਸਿਸਟਮ ਜਿਹੜਾ ਇਦਾਂ ਹੀ ਚੱਲਦਾ ਰਹੇਗਾ। ਇਹਨੂੰ ਤੁਸੀਂ ਜਿੰਨਾ ਮਰਜ਼ੀ ਕਿਸੇ ਡੀਐਸਪੀ ਦੀ ਤੋਏ ਤੋਏ ਕਰ ਲਓ, ਕਿਸੇ ਹੋਰ ਅਫਸਰ ਦੀ ਕਰ ਲਓ, ਜਿੰਨਾ ਚਿਰ ਤੱਕ ਸਿਆਸੀ ਲੋਕਾਂ ਦੀ ਮੁੱਠੀ 'ਚ ਪ੍ਰਸ਼ਾਸਨ ਰਹੇਗਾ ਜਾਂ ਕਾਨੂੰਨ ਰਹੇਗਾ ਤੇ ਇਹ ਹਾਲਾਤ ਇਦਾਂ ਹੀ ਹੁੰਦੇ ਰਹਿਣਗੇ।
ਬਿਲਕੁਲ। ਲਾਸਟ ਸਵਾਲ ਇੱਕ ਹੋਰ ਹੈ, ਜੇਕਰ ਇਹ ਪਹਿਲੇ ਦਿਨ ਇਹ ਪਰਚਾ ਹੋ ਜਾਂਦਾ, ਪੱਪੂ ਦੀ ਗ੍ਰਿਫਤਾਰੀ ਹੋ ਜਾਂਦੀ, ਇਹ ਨੌਬਤ ਆਉਣੀ ਸੀ?
ਮੈਂ ਤਾਂ ਆਪ ਕਹਿੰਦਾ ਵੀ ਦੇਖੋ ਜੀ, ਜੇ ਪ੍ਰਸ਼ਾਸਨ ਆਪਣੇ ਤਰੀਕੇ ਨਾਲ ਇਹ ਕੰਮ ਕਰਦਾ ਹੁੰਦਾ ਜਾਂ ਕਰਦਾ ਹੋਵੇ ਕਾਨੂੰਨ, ਤੁਸੀਂ ਆਮ ਦੇਖਿਆ ਹੋਣਾ ਮਾਨ ਸਾਹਿਬ, ਕਿਤੇ ਕੋਈ ਮਤਲਬ ਕਿਸੇ ਇਨਸੀਡੈਂਟ ਹੋ ਜਾਂਦਾ ਹੈ, ਬੰਦੇ ਦੀ ਡੈਥ ਹੋ ਜਾਂਦੀ ਹੈ, ਮਤਲਬ ਜਿਹੜੇ ਉੱਥੇ ਦੇ ਮਤਲਬ ਬੰਦੇ ਨੇ ਡੈੱਡ ਬੋਡੀ ਰੱਖ ਕੇ ਕਿਤੇ ਧਰਨਾ ਲਾ ਦਿੰਦੇ ਆ।
ਲਾ ਦਿੰਦੇ ਨੇ।
ਧਰਨਾ ਲਾਉਣ ਤੋਂ ਬਾਅਦ ਉਹ ਮੰਗ ਕਰਦੇ ਆ ਜੀ ਫਲਾਣੇ ਫਲਾਣੇ ਬੰਦੇ ਤੇ ਪਰਚਾ ਦਰਜ ਕਰੋ, ਤੇ ਕੋਈ ਅਫਸਰ ਆਉਂਦਾ ਹੈ, ਉਹਨਾਂ ਦੀਆਂ ਮੰਗਾਂ ਮੰਨ ਲੈਂਦਾ ਹੈ ਤੇ ਉਹ ਜੋ ਉਹਨੂੰ ਲਿਖਾਉਂਦੇ ਨੇ ਉਹ ਉਹਦੇ ਅਕੋਰਡਿੰਗ ਉਹਨਾਂ ਉਹਨਾਂ ਬੰਦਿਆਂ ਨੂੰ ਉਸ ਕਤਲ 'ਚ ਮੁਕੱਦਮੇ 'ਚ ਤੁੰਨ ਦਿੱਤਾ ਜਾਂਦਾ ਆ। ਫਿਰ ਤਾਂ ਇਹਦਾ ਮਤਲਬ ਲੋਕ ਸਮਝ ਗਏ ਵੀ ਧਰਨਾ ਲਾਓ, ਆਹ ਕਾਰਵਾਈ ਕਰਾਓ। ਇਹ ਮੈਂ ਸਮਝਦਾ ਵੀ ਇਹ ਚੀਜ਼ ਕਦੇ ਇਦਾਂ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਮਤਲਬ ਜੇ ਜੋ ਸਹੀ ਹੈ ਉਹ ਬਿਨਾਂ ਧਰਨੇ ਤੋਂ ਹੀ ਹੋ ਜਾਣਾ ਚਾਹੀਦਾ ਹੈ। ਜੇ ਨਹੀਂ ਹੋਣਾ ਚਾਹੀਦਾ ਤਾਂ ਧਰਨਾ ਲੱਗੇ ਤੇ ਵੀ ਨਹੀਂ ਹੋਣਾ ਚਾਹੀਦਾ।
ਬਿਲਕੁਲ। ਇੱਕ ਜਿਹੜੀ ਤੁਸੀਂ ਧਰਨੇ ਵਾਲੀ ਗੱਲ ਕੀਤੀ ਹੈ, ਇਹ ਗੱਲਾਂ ਚੋਂ ਗੱਲਾਂ ਨਿਕਲ ਆਉਂਦੀਆਂ ਨੇ। ਇੱਕ 6 ਮਹੀਨੇ ਪਹਿਲਾਂ ਇੱਕ ਪਰਚਾ ਦਰਜ ਹੁੰਦਾ ਗੇਤੀ ਪਿੰਡ ਦੇ ਵਿੱਚ ਚਮਕੌਰ ਸਿੰਘ ਅਤੇ ਚਮਕੌਰ ਸਿੰਘ ਦੇ ਸੁਪੁੱਤਰ ਤੇ ਕੋਈ ਤੁੰਗਾਂ ਦੇ ਨੌਜਵਾਨ ਦੀ ਵਿਅਕਤੀ ਦੀ ਮੌਤ ਹੁੰਦੀ ਹੈ ਕਕਰਾਲੇ ਟੈਂਕੀ ਤੇ।
ਕਿਸਾਨ ਥਾਣੇ ਦੇ ਮੂਹਰੇ ਧਰਨਾ ਲਾਉਂਦੇ, ਜਦ ਕਿ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਬਾਪ ਪੁੱਤ ਦਾ, ਪਰ ਉਹਨਾਂ ਤੇ ਫਿਰ ਵੀ 302 ਦਾ ਪਰਚਾ ਦਰਜ ਹੁੰਦਾ ਧਰਨਾ।
ਆਮ ਹੁੰਦਾ ਜੀ, ਆਮ ਹੁੰਦਾ ਇਹ ਚੀਜ਼। ਇਸੇ ਕਰਕੇ ਤਾਂ ਹੀ ਤਾਂ ਧਰਨਿਆਂ ਦੀ ਪ੍ਰਵਿਰਤੀ ਵੱਧਦੀ ਹੈ ਜੀ।
ਵੱਧਦੀ ਹੈ।
ਜਦੋਂ ਲੋਕਾਂ ਨੂੰ ਪਤਾ ਹੈ ਵੀ ਜੇ ਕੋਈ ਪ੍ਰਸ਼ਾਸਨ ਤੋਂ ਇਦਾਂ ਦਾ ਧੱਕੇ ਨਾਲ ਕੰਮ ਕਰਾਉਣਾ ਤਾਂ ਧਰਨਾ ਲਾ ਲਓ, ਥਾਣੇ ਮੂਹਰੇ ਲਾ ਲਓ, ਕਿਸੇ ਦਫ਼ਤਰ ਮੂਹਰੇ ਲਾ ਲਓ।
ਧਰਨਾ
ਪਰ ਮੈਂ ਕਹਿੰਦਾ ਵੀ ਜੇ ਕਾਨੂੰਨ ਸਹੀ ਦਿਸ਼ਾ 'ਚ ਪਹਿਲਾਂ ਹੀ ਕੰਮ ਕਰਦਾ ਹੋਵੇ ਤੇ ਧਰਨੇ ਲਾਉਣ ਦੀ ਲੋਕਾਂ ਨੂੰ ਲੋੜ ਹੀ ਨਾ ਪਵੇ ਜੀ।
ਲੋੜ ਨਾ ਪਵੇ।
ਜੇ ਮਤਲਬ ਤੁਸੀਂ ਦੇਖੋ, ਜਿਹੜਾ ਬੰਦਾ 302 'ਚ ਧਰਨੇ ਲਾਉਣ ਕਰਕੇ 302 'ਚ ਗਲਤ ਨਜਾਇਜ਼ ਫਸ ਗਿਆ, ਤੁਸੀਂ ਉਹ ਤਾਂ ਬੰਦਾ ਬੰਨਿਆ ਗਿਆ ਜੀ।
ਫਸ ਗਿਆ, ਬੰਨਿਆ ਗਿਆ।
ਉਹ ਤਾਂ ਤੁਸੀਂ ਦੇਖੋ ਕਿੰਨਾ ਚਿਰ ਉਹ ਮਤਲਬ ਇਸ ਚੀਜ਼ ਨੂੰ ਬੇਦੋਸ਼ ਸਾਬਤ ਕਰਨ ਵਾਸਤੇ ਲੱਗਿਆ ਰਹੇਗਾ।
ਲੱਗਿਆ ਰਹੇਗਾ।
ਮਤਲਬ ਇਹ ਚੀਜ਼ਾਂ ਬਹੁਤ ਗਲਤ ਅਸਰ ਸਾਡੇ ਤੇ ਪਾਉਂਦੀਆਂ ਨੇ। ਧਰਨਿਆਂ ਰਾਹੀਂ ਕਈ ਵਾਰੀ ਗਲਤ ਜਿਹੜੇ ਅਨਸਰ ਨੇ ਜਾਂ ਗਲਤ ਮਤਲਬ ਬੰਦਿਆਂ ਤੇ ਕਾਰਵਾਈਆਂ ਹੋ ਜਾਂਦੀਆਂ ਨੇ, ਜਿਹੜਾ ਬੰਦਾ ਬਾਅਦ ਚ ਭੁਗਤਦਾ ਰਹਿੰਦਾ।
ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਿਲਕੁਲ ਗੱਲ ਧਰਨਿਆਂ ਤੇ ਕੀਤੀ ਆ। ਧਰਨਿਆਂ ਦੇ ਨਾਲ ਤਾਂ ਜ਼ਿਆਦਾਤਰ ਤਾਂ ਕਹਿੰਦੇ ਮਸਲੇ ਵਿਗੜ ਜਾਂਦੇ ਨੇ, ਪਰ ਸਿਮਰਦੇ ਘੱਟ ਨੇ, ਸ਼ਰਾਰਤੀ ਅਨਸਰ ਲਾਹਾ ਲੈ ਜਾਂਦੇ ਨੇ। ਪਰ ਧਰਨਿਆਂ ਬਿਨਾਂ ਗੁਜ਼ਾਰਾ ਵੀ ਕੋਈ ਨਹੀਂ। ਜੇਕਰ ਪ੍ਰਸ਼ਾਸਨ ਪਹਿਲੇ ਜਾਗ ਪਵੇ ਤਾਂ ਧਰਨਿਆਂ ਦੀ ਕੋਈ ਲੋੜ ਨਹੀਂ ਪੈਂਦੀ। ਸਾਰੀ ਗੇਮ ਆ ਜਿਹੜੀ ਉਹ ਅੱਜ ਕੱਲ੍ਹ ਰਾਜਨੀਤਿਕ ਲੋਕਾਂ ਦੇ ਇਸ਼ਾਰਿਆਂ ਤੇ ਘੁੰਮਦੀ ਆ। ਜਿਹੜੀ ਪੁਲਿਸ ਦੀ ਪਕੜ ਆ ਉਹ ਰਾਜਨੀਤਿਕ ਲੋਕਾਂ ਦੇ ਹੱਥ ਆ, ਕਿਉਂਕਿ ਜਿਹੜੇ ਧਰਨੇ ਮੁਜ਼ਾਹਰੇ ਉਹ ਰਾਜਨੀਤਿਕ ਲੋਕਾਂ ਦੇ ਘਰਾਂ ਦੇ ਅੱਗੇ ਲੱਗਣੇ ਚਾਹੀਦੇ ਨੇ। ਜੇ ਕੋਈ ਮਸਲਾ ਹੱਲ ਕਰਾਉਣ, ਪਰ ਨਜਾਇਜ਼ ਧਰਨਾ ਕਦੇ ਕਿਸੇ ਦੇ ਖਿਲਾਫ ਨਾ ਲਗਾਓ, ਜੋ ਕਿ ਕਿਸੇ ਨੂੰ ਕੋਈ ਮਾੜੀਆਂ ਚੀਜ਼ਾਂ ਦਾ ਭੁਗਤਾਨ ਆ ਜਿਹੜਾ ਉਹ ਭੁਗਤਣਾ ਪਵੇ।